ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਗੁਰੂ ਗਰੀਬ ਨਿਵਾਜ। ਬਾਰਾਂਮਾਹਾ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੂਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹਾ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹਾ। ਭੂਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹਾ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹਾ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹਾ। ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹਾ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹਾ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨਾ ਵਿਛੁੜੀਆਹਾ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹਾ। ਸ਼ਰਨ ਪਈ ਨਾਰਾਇਣ, ਨਾਨਕ ਦਰ ਪਈਆਹਾ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੀ ਬੇਪਰਵਾਹਾ। ਸ਼ਰਨ ਪਈ ਨਾਰਾਇਣ, ਨਾਨਕ ਦਰ ਪਈਆਹਾ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੀ ਬੇਪਰਵਾਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਪੋਹ ਦਾ ਦੇਸੀ ਮਹੀਨਾ ਆਰੰਭ ਹੋਇਆ ਹੈ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹਾ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹਾ। ਆਓ ਇਸ ਮਹੀਨੇ ਅੰਦਰ ਸਤਿਗੁਰੂ ਜੀ ਕੀ ਸਿੱਖਿਆ ਤੇ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਬੜੇ ਪਿਆਰ ਨਾਲ ਪੋਹ ਮਹੀਨੇ ਦੀ ਕਥਾ ਨੂੰ ਸਰਵਣ ਕਰੀਏ ਤੇ ਸਤਿਗੁਰੂ ਕਿਰਪਾ ਕਰਨ, ਸਾਡੀਆਂ ਝੋਲੀਆਂ ਖੁਸ਼ੀਆਂ ਖੇੜਿਆਂ ਨਾਲ ਭਰ ਦੇਣ। ਪੋਹ ਦੇ ਮਹੀਨੇ ਦਾ ਉਪਦੇਸ਼ ਸਾਡੇ ਮਨ ਹਿਰਦੇ 'ਚ ਵਸ ਜਾਏ ਤੇ ਸਾਡਾ ਜੀਵਨ ਸਫਲਾ ਹੋ ਜਾਏ।
ਸਾਧ ਸੰਗਤ, ਪਿਛਲਾ ਜੋ ਮਹੀਨਾ ਸੀ, ਉਹ ਸੀ ਮੰਗਰ ਦਾ ਮਹੀਨਾ। ਮੰਗਿਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ ਹਾਂ। ਮੱਘਰ ਦੇ ਮਹੀਨੇ 'ਚ ਉਹ ਜੀਵ ਰੂਹਾਂ, ਉਹ ਜਿੰਦਾਂ ਸੋਹਣੀਆਂ ਲੱਗਦੀਆਂ ਨੇ, ਸ਼ੋਭਦੀਆਂ ਨੇ, ਰੱਬ ਦੇ ਦਰ ਤੇ ਪ੍ਰਵਾਨ ਹੁੰਦੀਆਂ ਨੇ, ਜੋ ਉਸ ਮਾਲਕ ਦੇ ਚਰਨਾਂ ਦਾ ਮਿਲਾਪ ਹਾਸਲ ਕਰ ਲੈਂਦੀਆਂ ਨੇ। ਹੁਣ ਜਦੋਂ ਪੋਹ ਦਾ ਮਹੀਨਾ ਆਰੰਭ ਹੁੰਦਾ ਹੈ, ਪੋਹ ਦਾ ਮਹੀਨਾ ਬੜਾ ਠੰਡਾ ਮਹੀਨਾ ਹੈ। ਤੁਖਾਰ ਦਾ ਅਰਥ ਹੁੰਦਾ ਜਦੋਂ ਬਹੁਤ ਭਾਰੀ ਕੱਕਰ ਪੈਂਦਾ ਹੋਵੇ, ਅੱਤ ਦਰਜੇ ਦੀ, ਹੱਦ ਦਰਜੇ ਦੀ ਠੰਡ ਪੈਂਦੀ ਹੋਵੇ। ਹੁਣ ਠੰਡ ਤੇ ਗਰਮੀ ਦੋ ਐਸੇ ਮੌਸਮ ਨੇ ਜੋ ਬੰਦੇ ਨੂੰ ਸਰੀਰਕ ਤੌਰ ਤੇ ਪ੍ਰਭਾਵਿਤ ਕਰਦੇ ਨੇ, ਪਰ ਮਨ ਵੀ ਪ੍ਰਭਾਵਿਤ ਹੁੰਦਾ ਹੈ। ਬਹੁਤ ਸਾਰੇ ਕੰਮਕਾਰ ਕਰਨ ਤੋਂ ਅਸੀਂ ਰਹਿ ਜਾਂਦੇ ਹਾਂ, ਸਫ਼ਰ ਕਰਨ ਤੋਂ ਬੰਦਾ ਰੁਕ ਜਾਂਦਾ ਹੈ, ਖਾਣ ਪੀਣ ਦਾ ਬਦਲਾਅ ਹੋ ਜਾਂਦਾ ਹੈ, ਕੱਪੜੇ ਬਦਲ ਜਾਂਦੇ ਨੇ, ਕਿਉਂਕਿ ਪ੍ਰਭਾਵ ਤਨ ਅਤੇ ਮਨ ਦੋਵਾਂ ਤੇ ਪਿਆ ਹੈ। ਮਹਾਰਾਜ ਕਿਰਪਾ ਕਰਦੇ ਨੇ, ਪਰ ਜਿਨ੍ਹਾਂ ਦੇ ਮਨ ਅੰਦਰ ਰੱਬੀ ਯਾਦ ਹੈ, ਰੱਬੀ ਪਿਆਰ ਹੈ, ਪਰਮਾਤਮਾ ਦੀ ਮਿਹਰ ਹੈ, ਸਿਫਤੋ ਸਲਾਹ ਹੈ, ਜੋ ਅੱਠੇ ਪਹਿਰ ਉਸ ਮਾਲਕ ਦੇ ਚਰਨਾਂ ਦਾ ਆਸਰਾ ਤੱਕਦੇ ਨੇ, ਉਹਨਾਂ ਨੂੰ ਪੋਹ ਦੇ ਮਹੀਨੇ ਦਾ ਅੱਤ ਦਰਜੇ ਦਾ ਤੁਖਾਰ ਵੀ ਉਹਨਾਂ ਨੂੰ ਪੋਹ ਨਹੀਂ ਸਕਦਾ। ਵੈਸੇ ਪੋਹ ਦਾ ਅਰਥ ਹੁੰਦਾ ਪੋਹਣਾ, ਛੂਹ ਜਾਣਾ, ਟੱਚ ਕਰ ਜਾਣਾ, ਪ੍ਰਭਾਵਿਤ ਕਰ ਦੇਣਾ। ਪਰ ਮਹਾਰਾਜ ਕਹਿੰਦੇ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹਾ। ਉਹਨਾਂ ਨੂੰ ਵਿਆਪਦਾ ਹੀ ਨਹੀਂ। ਜਿਤਨੀ ਮਰਜ਼ੀ ਠੰਡ ਪੈਂਦੀ ਹੋਵੇ, ਜਿਤਨਾ ਮਰਜ਼ੀ ਕੱਕਰ ਪੈਂਦਾ ਹੋਵੇ, ਉਹ ਕਦੀ ਪੋਹ ਦੇ ਮਹੀਨੇ ਦੀ ਸਰਦੀ ਦਾ ਦੁੱਖ ਜਾਂ ਜਾਡਾ ਆਪਣੇ ਮਨ ਤੇ ਉਹਦਾ ਅਸਰ ਨਹੀਂ ਕਬੂਲਦੇ। ਜਦੋਂ ਅਸੀਂ ਸਿੱਖ ਜਗਤ ਦੇ ਵਿੱਚ ਇਸ 12 ਮਾਹਾਂ ਦੇ ਮਹੀਨੇ ਨੂੰ ਵੇਖਦੇ ਹਾਂ ਤੇ ਪੋਹ ਦੀਆਂ ਉਹ ਠੰਡੀਆਂ ਰਾਤਾਂ ਦਾ ਖਿਆਲ ਸਾਡੇ ਮਨ ਦੇ ਵਿੱਚ ਆਪ ਮੁਹਾਰੇ ਚੱਲ ਪੈਂਦਾ ਹੈ, ਜਦੋਂ ਦਸ਼ਮੇਸ਼ ਪਿਤਾ ਦਾ ਪੂਰਾ ਪਰਿਵਾਰ ਇਸ ਪੋਹ ਦੇ ਮਹੀਨੇ ਵਿੱਚ ਹੀ ਸ਼ਹੀਦ ਹੋ ਜਾਂਦਾ ਹੈ। ਪੋਹ ਮਹੀਨੇ ਦੀਆਂ ਸੱਤ ਰਾਤਾਂ ਜਦੋਂ ਸਿੱਖ ਜਗਤ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ ਹੈ। ਹਾਲਾਂਕਿ ਐਸੇ ਬਿਪਤਾ ਭਰੇ ਮਾਹੌਲ ਵਿੱਚ ਵੀ ਸਾਡੀ ਕੌਮ ਚੜ੍ਹਦੀ ਕਲਾ ਵਿੱਚ ਰਹੀ, ਪਰ ਪੋਹ ਮਹੀਨਾ ਰਹਿੰਦੀ ਦੁਨੀਆ ਤੱਕ ਸਿੱਖਾਂ ਦੇ ਹਿਰਦੇ ਉੱਪਰ ਇੱਕ ਅਮਿੱਟ ਇਤਿਹਾਸ ਤੇ ਯਾਦ ਛੱਡ ਗਿਆ ਹੈ। ਪੋਹ ਦਾ ਮਹੀਨਾ ਹੈ ਜਦੋਂ ਦਸ਼ਮੇਸ਼ ਪਿਤਾ ਕਿਲ੍ਹਾ ਛੱਡਦੇ ਨੇ। ਪੋਹ ਦੇ ਮਹੀਨੇ ਦੀ ਠੰਡੀਆਂ ਰਾਤਾਂ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਸਿੱਖਾਂ ਸਮੇਤ ਕਿਲ੍ਹੇ ਨੂੰ ਖਾਲੀ ਕਰਕੇ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਤੇ ਉਸ ਤੋਂ ਬਾਅਦ ਮਹਾਰਾਜ 40 ਸਿੱਖਾਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਸਮੇਤ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ। ਦੂਸਰੇ ਪਾਸੇ ਪੋਹ ਦੇ ਮਹੀਨੇ ਦੇ ਅੰਦਰ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਮਾਂ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਤੇ ਦੋਵੇਂ ਛੋਟੇ ਗੁਰੂ ਕੇ ਲਾਲ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਦੇ ਨਾਲ ਗੰਗੂ ਦੇ ਨਾਲ ਉਹਦੇ ਘਰ ਪਿੰਡ ਛੇਹੜੀ ਪਹੁੰਚਦੇ ਨੇ। ਗੰਗੂ ਦੇ ਮਨ ਦਾ ਪਾਪ, ਉਹਦੇ ਮਨ ਦਾ ਲਾਲਚ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਉਂਦਾ ਹੈ। ਕੋਤਵਾਲੀ ਦੀ ਗ੍ਰਿਫਤਾਰੀ, ਮੋਰਿੰਡੇ ਵਿੱਚ ਰਹਿਣ ਤੋਂ ਬਾਅਦ ਫਿਰ ਉਹਨਾਂ ਨੂੰ ਠੰਡੇ ਬੁਰਜ ਲਿਜਾਇਆ ਜਾਂਦਾ ਹੈ ਸਰਹੰਦ ਵਿੱਚ।
ਹੁਣ ਦੇਖਿਆ ਜਾਵੇ, ਇੱਕ ਪਾਸੇ ਚਮਕੌਰ ਦੀ ਗੜ੍ਹੀ ਹੈ, ਕਈ ਦਿਨਾਂ ਤੇ ਮਹੀਨਿਆਂ ਦੇ ਭੁੱਖੇ ਭਾਣੇ ਗੁਰੂ ਕੇ ਸ਼ੇਰ, ਲਾਡਲੀਆਂ ਫੌਜਾਂ, ਗੁਰੂ ਕੇ ਲਾਲ, ਸਤਿਗੁਰੂ ਆਪ ਪੋਹ ਦੇ ਮਹੀਨੇ ਦੀ ਠੰਡਕ ਦਾ ਪ੍ਰਭਾਵ ਨਾ ਕਬੂਲਦਿਆਂ ਵੀ ਪਰਮੇਸ਼ਰ ਦੀ ਰਜ਼ਾ ਵਿੱਚ ਰਾਜ਼ੀ ਰਹਿ ਕੇ, ਉਹਦੀ ਸਿਫਤੋ ਸਲਾਹ ਵਿੱਚ ਜੁੜ ਕੇ, ਆਸਾ ਕੀ ਵਾਰ ਦਾ ਕੀਰਤਨ ਵੀ ਹੁੰਦਾ, ਨਿਤਨੇਮ ਵੀ ਹੁੰਦਾ, ਸੋਦਰ ਵੀ ਹੁੰਦਾ, ਸੋਹਿਲਾ ਵੀ ਪੜ੍ਹਿਆ ਜਾਂਦਾ ਹੈ। ਉਸ ਮਾਲਕ ਦੀ ਸਿਫਤੋ ਸਲਾਹ ਦੀਆਂ ਵਿਚਾਰਾਂ ਵੀ ਹੁੰਦੀਆਂ ਨੇ ਤੇ ਲੋੜ ਪੈਣ ਤੇ ਦੁਸ਼ਮਣ ਨਾਲ ਜੰਗ ਵੀ ਲੜੀ ਜਾਂਦੀ ਹੈ। ਕਿਉਂ? ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ। ਜਦੋਂ ਮਨ ਅੰਦਰੋਂ ਪੂਰੀ ਤਰ੍ਹਾਂ ਸੱਚ ਨਾਲ, ਰੱਬ ਨਾਲ ਜੁੜ ਜਾਂਦਾ ਹੈ, ਫਿਰ ਬੰਦਾ ਬਾਹਰ ਦੇ ਮੌਸਮ ਦੀ ਹਾਲਾਤਾਂ ਦੀ ਪਰਵਾਹ ਵੀ ਨਹੀਂ ਕਰਦਾ। ਬਾਹਰ ਦਾ ਮੌਸਮ, ਬਾਹਰ ਦੇ ਹਾਲਾਤ, ਮਾਇਆ ਦੇ ਰੰਗ ਉਸ ਬੰਦੇ ਨੂੰ ਪ੍ਰਭਾਵਿਤ ਕਰਦੇ ਨੇ ਜੋ ਰੱਬ ਨਾਲੋਂ ਪੂਰੀ ਤਰ੍ਹਾਂ ਟੁੱਟ ਚੁੱਕੇ ਹੁੰਦੇ ਨੇ, ਜਿਨ੍ਹਾਂ ਦੇ ਮਨ ਵਿੱਚ ਧਰਮ ਦੀ ਕੋਈ ਕਿਣਕਾ ਮਾਤਰ ਵੀ ਅੰਸ਼ ਨਹੀਂ ਹੁੰਦੀ, ਜੋ ਸੱਚ ਨੂੰ, ਬਾਣੀ ਨੂੰ, ਗੁਰੂ ਨੂੰ ਭੁਲਾ ਚੁੱਕੇ ਹੁੰਦੇ ਨੇ, ਉਹ ਫਿਰ ਨਿੱਕੀ ਨਿੱਕੀ ਗੱਲ ਦਾ ਬੜਾ ਵੱਡਾ ਦੁੱਖ ਮਨਾਉਂਦੇ ਨੇ। ਪਰ ਜਿਨ੍ਹਾਂ ਦੇ ਹਿਰਦੇ 'ਚ ਰੱਬੀ ਪਿਆਰ ਹੈ, ਉਸ ਮਾਲਿਕ ਦੀ ਸਿਫਤੋ ਸਲਾਹ ਦੀ ਯਾਦ ਹੈ, ਮਹਾਰਾਜ ਕਹਿੰਦੇ ਪੋਹ ਦਾ ਮਹੀਨਾ ਵੀ ਠੰਡਾ, ਉੱਪਰੋਂ ਦੁਸ਼ਮਣ ਦੀ ਫੌਜ ਵੀ ਹੈ, ਕਈ ਦਿਨਾਂ ਦੇ ਭੁੱਖੇ ਭਾਣੇ ਵੀ ਹਾਂ, ਸਫ਼ਰ ਕਰਕੇ ਥੱਕੇ ਟੁੱਟੇ ਵੀ ਹਾਂ, ਪਰ ਕਮਾਲ ਦੀ ਗੱਲ, ਉਹਦੇ ਬਾਵਜੂਦ ਵੀ ਸਿੰਘ ਲੜਨ ਤੇ ਮਰਨ ਲਈ ਪੂਰੀ ਤਰ੍ਹਾਂ ਸਿਦਕ ਨਾਲ ਸਿਰ ਦੇਣ ਲਈ ਤਿਆਰ ਬਰ ਤਿਆਰ ਬੈਠੇ ਨੇ। ਜਦੋਂ ਮਹਾਰਾਜ ਨੇ ਜ਼ਫਰਨਾਮਾ ਲਿਖਿਆ, ਉਹਦੇ ਵਿੱਚ ਔਰੰਗਜ਼ੇਬ ਨੂੰ ਲਾਹਨਤ ਪਾਉਂਦਿਆਂ ਮਹਾਰਾਜ ਨੇ ਲਿਖਿਆ ਕਿ ਔਰੰਗਜ਼ੇਬ, ਤੂੰ ਆਪ ਦੱਸ ਕਿ ਜਦੋਂ 40 ਭੁੱਖੇ ਭਾਣੇ ਲੋਕਾਂ ਦੇ ਉੱਪਰ 10 ਲੱਖ ਦਾ ਮਲਕਈਆ ਅਚਾਨਕ ਟੁੱਟ ਕੇ ਪੈ ਜਾਏ, ਉਦੋਂ ਅਸੀਂ ਹਥਿਆਰ ਚੁੱਕ ਕੇ ਤੇਰੇ ਨਾਲ ਲੜਦੇ ਤਾਂ ਕੀ ਕਰਦੇ? ਜੇ ਅਸੀਂ ਜੰਗ ਦੇ ਮੈਦਾਨ ਵਿੱਚ ਨਾ ਉਤਰਦੇ ਤਾਂ ਅਸੀਂ ਕੀ ਕਰ ਸਕਦੇ ਸਾਂ? ਗੁਰ ਸਨੈ ਚਿਕਾਰੇ ਕੁਨਦ 40 ਨਰ ਕਿ ਦਾ ਲੱਖ ਬਰ ਆਇਦ ਬਰੋ ਬੇਖਬਰ। ਇਹਦਾ ਭਾਵ ਹੀ ਹੈ, ਬੇਖਬਰ ਦਾ ਅਰਥ ਹੈ ਅਚਾਨਕ। ਉਦੋਂ ਕੀ ਕਰੀਏ? ਕਹਿੰਦੇ ਆਖਰ ਨੂੰ ਸਾਨੂੰ ਤੂੰ ਲੜਨ ਵਾਸਤੇ ਮਜਬੂਰ ਕੀਤਾ, ਤੂੰ ਹਥਿਆਰ ਚੁੱਕਣ ਵਾਸਤੇ ਮਜਬੂਰ ਕੀਤਾ। ਬਾ ਲਾਚਾਰਗੀ ਦਰਮਿਆਂ ਆਮਦੰ, ਬਾ ਤਦਬੀਰ ਤੀਰੋ ਤੁਫੰਗ ਆਮਦੰ। ਲਾਚਾਰ ਹੋ ਕੇ, ਮਜਬੂਰ ਹੋ ਕੇ ਸਾਨੂੰ ਕਿਰਪਾਨ, ਤੀਰ, ਨੇਜ਼ੇ ਆਪਣੇ ਹੱਥ ਵਿੱਚ ਲੈਣੇ ਪਏ। ਸਾਨੂੰ ਕੋਈ ਸ਼ੌਕ ਨਹੀਂ ਸੀ, ਸਾਡੀ ਖੁਸ਼ੀ ਨਹੀਂ ਸੀ ਤੇਰੇ ਨਾਲ ਲੜਨਾ, ਜੰਗ ਚੱਕਣੇ, ਲੋਕਾਂ ਦਾ ਖੂਨ ਵਹਾਉਣਾ, ਪਰ ਤੂੰ ਮਜਬੂਰ ਕੀਤਾ। ਦੇਖਿਆ ਜਾਏ ਸਾਧ ਸੰਗਤ, ਉੱਥੇ ਫਿਰ ਸਤਿਗੁਰੂ ਜੀ ਨੇ ਪੋਹ ਦੇ ਮਹੀਨੇ ਦੀ ਠੰਡੀਆਂ ਰਾਤਾਂ ਦੀ ਪਰਵਾਹ ਨਹੀਂ ਕੀਤੀ, ਭੁੱਖ ਪਿਆਸ ਦੀ ਪਰਵਾਹ ਨਾ ਕੀਤੀ, ਆਪਣੇ ਲਾਲਾਂ ਦੀ, ਖੂਨ ਦੀ, ਪਰਿਵਾਰ ਦੀ ਪਰਵਾਹ ਨਾ ਕੀਤੀ। ਪਰਵਾਹ ਕੀਤੀ ਤਾਂ ਇੱਕ ਅਕਾਲ ਪੁਰਖ ਦੀ ਕਿ ਉਹਦਾ ਦਰ ਤੇ ਉਹਦਾ ਘਰ ਨਹੀਂ ਛੱਡਣਾ, ਦੁਨੀਆ ਭਾਵੇਂ ਜੋ ਮਰਜ਼ੀ ਕਰੀ ਜਾਏ। ਪਰਵਾਹ ਨਹੀਂ ਕਿਸੇ ਕੇਰੀ, ਬਾਝ ਸੱਚੇ ਨਾਹ। ਉਧਰ ਦੂਜੇ ਪਾਸੇ ਜਦੋਂ ਵੇਖਦੇ ਹਾਂ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ ਦੇ ਅਰਥ ਅੱਜ ਠੰਡੇ ਬੁਰਜ ਵਿੱਚ ਹੋਏ।
ਇਹ ਸ਼ਬਦ ਬੇਸ਼ੱਕ ਆਪਾਂ ਕਹਿ ਦੇਣੇ ਨੇ, ਪਰ ਸਾਧ ਸੰਗਤ, ਜਿਨ੍ਹਾਂ ਨੇ ਹੰਢਾਇਆ ਉਹ ਹੀ ਜਾਣਦੇ ਨੇ। ਠੰਡੇ ਬੁਰਜ ਦੇ ਵਿੱਚ ਦੋ ਗੁਰੂ ਕੇ ਲਾਲ, ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਕਹਿੰਦੇ ਆ, ਗੁਰੂ ਸਾਹਿਬ ਜੀ ਦੇ ਚਾਰਾਂ ਵਿੱਚੋਂ ਦੋ ਛੋਟੇ, ਮਾਤਾ ਗੁਜਰੀ ਜੀ ਨਾਲ ਉੱਥੇ ਬੈਠੇ ਨੇ। ਕਿਸੇ ਨੇ ਕੋਈ ਗਰਮ ਕੱਪੜਾ ਵਿਛਾਉਣਾ, ਕੋਈ ਉੱਥੇ ਕਿਸੇ ਨੇ ਖਾਣ ਛਕਣ ਵਾਸਤੇ ਭੋਜਨ ਪ੍ਰਸ਼ਾਦ ਪਾਣੀ ਕੁਝ ਵੀ ਨਹੀਂ ਦਿੱਤਾ। ਪਰ ਉਹਨਾਂ ਨੇ ਵੀ ਆਪਣੇ ਹਿਰਦੇ 'ਚ ਰੱਬੀ ਪਿਆਰ, ਰੱਬੀ ਯਾਦ ਨੂੰ ਨਹੀਂ ਭੁਲਾਇਆ। ਅਕਾਲ ਪੁਰਖ ਦੇ ਸਿਮਰਨ ਨਾਲ, ਉਹਦੀ ਯਾਦ ਨਾਲ ਜੁੜੀਆਂ ਹੋਈਆਂ ਰੂਹਾਂ, ਉੱਥੇ ਪੋਖ ਦਾ ਤੁਖਾਰ, ਪੋਹ ਮਹੀਨੇ ਦੀ ਠੰਡ ਵੀ ਉਹਨਾਂ ਦਾ ਕੀ ਵਿਗਾੜ ਲੈਂਦੀ। ਹਿਰਦੇ ਵਿੱਚ ਰੱਬੀ ਪਿਆਰ ਹੈ, ਸੱਚ ਨਾਲ ਅੰਦਰੋਂ ਜੁੜੇ ਨੇ, ਭਰੇ ਨੇ। ਨਾਮ ਅੰਮ੍ਰਿਤ ਦੀ ਵਰਖਾ ਉਹਨਾਂ ਦੇ ਹਿਰਦਿਆਂ 'ਚ ਲਗਾਤਾਰ ਹੋਈ ਹੈ ਤੇ ਸੱਚ ਨਾਲ ਸਚਿਆਰ ਹੋ ਚੁੱਕੀਆਂ ਰੂਹਾਂ ਫਿਰ ਝੂਠ ਦੇ ਦਰਿਆ ਦਾ ਵਹਿਣ ਵੀ ਮੋੜ ਕੇ ਰੱਖ ਦਿੰਦੀਆਂ ਨੇ। ਵਜੀਦੇ ਦੀ ਕਚਹਿਰੀ 'ਚ ਜੋ ਸਾਹਿਬਜ਼ਾਦਿਆਂ ਨੇ ਉਹਨੂੰ ਠੋਕਵੇਂ ਜਵਾਬ ਦਿੱਤੇ, ਮੂੰਹ ਤੋੜ ਜਵਾਬ ਦਿੱਤਾ, ਸਾਰੀ ਕਚਹਿਰੀ ਹੈਰਾਨ ਰਹਿ ਗਈ। ਆਖਰ ਨੂੰ ਪੋਹ ਮਹੀਨੇ ਦੇ ਠੰਡ ਨੂੰ ਝੱਲਦਿਆਂ, ਬਰਦਾਸ਼ਤ ਕਰਦਿਆਂ, ਪਰ ਉਹਦਾ ਮਨ ਤੇ ਰੱਤੀ ਮਾਤਰ ਵੀ ਪ੍ਰਭਾਵ ਨਾ ਪੈਣ ਦੇ ਬਾਅਦ ਗੁਰੂ ਕੇ ਲਾਲ ਵੀ ਉਹ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦ ਹੋ ਜਾਂਦੇ ਨੇ। ਸਤ ਸੰਗਤ, ਪੋਹ ਦਾ ਮਹੀਨਾ ਬਹੁਤ ਵੱਡਾ ਖੂਨੀ ਇਤਿਹਾਸ ਆਪਣੇ ਵਿੱਚ ਸਮੋ ਕੇ ਬੈਠਾ ਹੈ। ਪਰ ਮਹਾਰਾਜ ਕਹਿੰਦੇ ਨੇ ਇਹ ਉਹਨਾਂ ਦਾ ਇਤਿਹਾਸ ਬਣਦਾ ਹੈ, ਇਤਿਹਾਸ ਨੂੰ ਉਹ ਜਨਮ ਦਿੰਦੇ ਨੇ, ਇਤਿਹਾਸ ਉਹ ਰੂਹਾਂ ਆਪਣੇ ਖੂਨ ਨਾਲ ਲਿਖਦੀਆਂ ਨੇ ਜਿਨ੍ਹਾਂ ਦੇ ਹਿਰਦੇ ਅੰਦਰ, ਜਿਨ੍ਹਾਂ ਦੇ ਮਨ ਅੰਦਰ ਰੱਬੀ ਪਿਆਰ ਵਸਦਾ ਹੈ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹਾ। ਜਿਨ੍ਹਾਂ ਨੂੰ ਹਿਰਦੇ ਰੂਪ ਗਲੇ ਵਿੱਚ ਰੱਬ ਦੀ ਬਖਸ਼ਿਸ਼ ਪ੍ਰਾਪਤ ਹੋ ਜਾਏ, ਰੱਬੀ ਮਿਲਾਪ ਹਾਸਲ ਹੋ ਜਾਏ, ਉੱਥੇ ਪੋਹ ਦਾ ਮਹੀਨਾ ਵੀ ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ।
ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹਾ।
ਕਹਿੰਦੇ ਜਿਹੜਾ ਮਨ ਹੈ ਨਾ, ਵਾਹਿਗੁਰੂ ਦੇ ਚਰਨਾਂ ਦਾ ਇੰਨਾ ਕੁ ਆਸ਼ਿਕ ਹੋ ਗਿਆ ਹੈ, ਮਾਲਿਕ ਦੇ ਚਰਨਾਂ ਦੀ ਇੰਨੀ ਭੁੱਖ ਵਿਆਪੀ ਹੈ, ਉਹਦੇ ਚਰਨਾਂ ਨਾਲ ਐਸੀ ਪ੍ਰੀਤ ਬਣੀ ਹੈ, ਮਨ ਬੇਧਿਆ, ਮਨ ਵਿੰਨ੍ਹਿਆ ਗਿਆ ਹੈ, ਚਰਨਾਰਬਿੰਦ ਦਰਸ਼ਨ ਲਗੜਾ ਸਾਹਾ। ਤੇ ਹਰ ਇੱਕ ਸਾਹ ਉਸ ਮਾਲਿਕ ਦੇ ਦਰਸ਼ਨਾਂ ਦੀ ਤਾਂਘ ਰੱਖ ਕੇ ਬੈਠਾ ਹੈ। ਇਹ ਤੇ ਇਸ ਤਰ੍ਹਾਂ ਦੀ ਹਾਲਤ ਬਣ ਗਈ ਕਿ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਕਹਿੰਦੇ ਹਰ ਇੱਕ ਸਾਹ ਦੇ ਨਾਲ ਉਸ ਮਾਲਿਕ ਦੇ ਦਰਸ਼ਨਾਂ ਦੀ ਪਿਆਰ ਤੇ ਪੁਕਾਰ ਹੀ, ਅੰਦਰੋਂ ਆਵਾਜ਼ ਹੀ ਉਹਦੀ ਆ ਰਹੀ ਹੈ।
ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹਾ।
ਐਸੀਆਂ ਰੂਹਾਂ ਹਮੇਸ਼ਾ ਆਪਣੇ ਮਾਲਕ ਦੇ ਚਰਨਾਂ ਦਾ ਸਹਾਰਾ ਲੈ ਕੇ ਚੱਲਦੀਆਂ ਨੇ। ਉਹਨਾਂ ਨੂੰ ਸੰਸਾਰ ਦੇ ਵਿੱਚ ਕਿਸੇ ਵਸਤੂ ਦੀ, ਕਿਸੇ ਪਦਾਰਥ ਦੀ, ਕਿਸੇ ਮਨੁੱਖ ਦੀ ਓਟ ਨਹੀਂ ਹੁੰਦੀ। ਓਟ ਵੀ ਹੈ ਤੇ ਗੋਬਿੰਦ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੀ, ਆਸਰਾ ਹੈ ਤੇ ਉਸੇ ਦਾ, ਸਹਾਰਾ ਹੈ ਤੇ ਉਸੇ ਦਾ।
ਆਪਾਂ ਸੰਸਾਰੀ ਜੀਵ ਨਿੱਕੇ ਜਿਹੇ ਦੁੱਖ ਤੋਂ ਘਬਰਾ ਕੇ ਕਈ ਤਰ੍ਹਾਂ ਦੇ ਸਹਾਰੇ ਭਾਲਦੇ ਹਾਂ, ਭਟਕ ਜਾਂਦੇ ਹਾਂ। ਪਰ ਮਹਾਰਾਜ ਕਹਿੰਦੇ ਨੇ ਉਹਨਾਂ ਨੂੰ ਕਿਸੇ ਦੀ ਵੀ ਓਟ ਨਹੀਂ ਚਾਹੀਦੀ। ਕਿਉਂ? ਉਹਨਾਂ ਨੂੰ ਓਟ ਆਸਰਾ ਕੇਵਲ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦਾ ਹੈ। ਸੇਵਾ ਸੁਆਮੀ ਲਾਹਾ, ਤੇ ਇਹੀ ਲਾਹਾ ਹੈ ਕਿ ਆਪਣੇ ਸੁਆਮੀ ਦੀ ਸੇਵਾ ਵਿੱਚ ਜੁੜੇ ਰਹਿੰਦੇ ਨੇ। ਉਹ ਸੇਵਾ ਦਾ ਹੀ ਸਭ ਤੋਂ ਵੱਡਾ ਲਾਹਾ ਪ੍ਰਾਪਤ ਕਰਦੇ ਨੇ। ਵਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾਹਾ। ਜਦੋਂ ਕਿਸੇ ਨੇ, ਸਾਧੂ ਦਾ ਅਰਥ ਹੁੰਦਾ ਰੱਬ ਦੀਆਂ ਪਿਆਰੀਆਂ ਰੂਹਾਂ, ਰੱਬੀ ਰੰਗ ਵਿੱਚ ਰਤੀਆਂ ਹੋਈਆਂ ਰੂਹਾਂ, ਕੋਈ ਐਸੀ ਗੁਰਮੁਖ ਪਿਆਰੀ ਰੂਹ ਨਾਲ ਮਿਲ ਕੇ ਮਾਲਕ ਦੇ ਗੁਣ ਗਾਏ, ਕਹਿੰਦੇ ਉਹਨਾਂ ਨੂੰ ਵਿਖਿਆ ਵੀ ਪੋਹ ਨਹੀਂ ਸਕਦੀ, ਜ਼ਹਿਰ ਰੱਤੀ ਮਾਤਰ ਵੀ ਪ੍ਰਭਾਵ ਨਹੀਂ ਪਾ ਸਕਦਾ, ਮਾਇਆ ਉਹਨਾਂ ਨੂੰ ਡੋਲਾ ਨਹੀਂ ਸਕਦੀ। ਕਿਉਂ? ਉਹਨਾਂ ਨੇ ਗੁਰਮੁਖਾਂ ਦੀ ਸੰਗਤ ਕਰਕੇ ਆਪਣੀ ਸੁਰਤ ਨੂੰ ਇਤਨਾ ਉੱਚਾ ਚੁੱਕ ਲਿਆ ਕਿ ਮੋਹ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੋ ਜਾਂਦੇ ਨੇ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹਾ। ਐਸੀਆਂ ਰੂਹਾਂ ਜਿੱਥੋਂ ਉਪਜੀਆਂ ਨੇ, ਜਿੱਥੋਂ ਉਹ ਜਿਸ ਉਸ ਪਰਮ ਜੋਤ ਅਕਾਲ ਪੁਰਖ ਵਾਹਿਗੁਰੂ ਤੋਂ ਵਿਛੜ ਕੇ ਅਸੀਂ ਸੰਸਾਰ ਵਿੱਚ ਭਟਕੇ ਸਾਂ, ਅੱਜ ਰੱਬੀ ਪਿਆਰ, ਰੱਬੀ ਯਾਦ ਵਿੱਚ ਉਸ ਮਾਲਕ ਦੇ ਸਿਮਰਨ ਕਰਦਿਆਂ, ਗੁਣ ਗਾਉਂਦਿਆਂ ਤੈਂ ਮਿਲੀ, ਉਸੇ ਵਿੱਚ ਲੀਨ ਹੋ ਗਏ ਹਾਂ। ਸੱਚੀ ਪ੍ਰੀਤ ਸਮਾ, ਸੱਚੀ ਪ੍ਰੀਤ ਨਾਲ ਹੀ ਸਾਡਾ ਉਸ ਮਾਲਕ ਨਾਲ ਮਿਲਾਪ ਹੋ ਗਿਆ ਹੈ। ਜਿਸ ਦਿਨ ਇਹ ਜੀਵ ਮਨ ਅੰਦਰ ਸੱਚੀ ਪ੍ਰੀਤ ਪੈਦਾ ਕਰਦਾ ਹੈ, ਇਹਦੇ ਮਨ ਵਿੱਚ ਰੱਬ ਦਾ ਸੱਚਾ ਪਿਆਰ ਪੈਦਾ ਹੁੰਦਾ ਹੈ, ਮਹਾਰਾਜ ਕਹਿੰਦੇ ਸਮਝ ਲਓ ਇਹ ਜਿੱਥੋਂ ਟੁੱਟਿਆ ਸੀ, ਜਿੱਥੋਂ ਵਿਛੜਿਆ ਸੀ, ਉੱਥੇ ਹੀ ਇਹਦਾ ਮਿਲਾਪ ਹੋ ਜਾਂਦਾ ਹੈ। ਉਸ ਮਾਲਕ ਤੋਂ ਵਿਛੜ ਕੇ ਆਏ ਹਾਂ, ਜਨਮ ਜਨਮ ਕਾ ਵਿਛੜਿਆ ਮਿਲਿਆ, ਗੁਰ ਕਿਰਪਾ ਤੇ ਸੂਕਾ ਹਰਿਆ। ਅਸੀਂ ਵਿਛੜੇ ਹੋਏ ਹਾਂ, ਮਿਲਾਪ ਲਈ ਦਰ ਬਰ ਦਰ ਭਟਕਦੇ ਹਾਂ, ਪਰ ਜੇ ਕਿਤੇ ਮਾਲਕ ਦੀ ਮਿਹਰ ਹੋ ਜਾਏ, ਇਨਸਾਨ ਉਸ ਇੱਕ ਦੇ ਚਰਨਾਂ ਨਾਲ ਜੁੜ ਜਾਏ, ਕਹਿੰਦੇ ਜਿੱਥੋਂ ਵਿਛੜਿਆ ਸੀ ਉੱਥੇ ਹੀ ਮਿਲ ਜਾਂਦਾ ਹੈ ਤੇ ਸੱਚੀ ਪ੍ਰੀਤ ਇਹਦੇ ਮਿਲਾਪ ਦਾ ਕਾਰਨ ਬਣ ਜਾਂਦੀ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੁੜਿਆ। ਜਿਨ੍ਹਾਂ ਨੂੰ ਉਸ ਪਾਰ ਬ੍ਰਹਮ ਵਾਹਿਗੁਰੂ ਜੀ ਨੇ ਬਾਂਹ ਤੋਂ ਫੜ ਕੇ ਆਪਣੇ ਬਣਾ ਲਿਆ, ਜਿਨ੍ਹਾਂ ਦਾ ਹੱਥ ਫੜ ਲਿਆ, ਜਿਨ੍ਹਾਂ ਨੂੰ ਆਪ ਸਹਾਰਾ ਦੇ ਦਿੱਤਾ, ਜਿਨ੍ਹਾਂ ਦੇ ਹਿਰਦੇ 'ਚ ਆਪਣਾ ਪਿਆਰ ਪੈਦਾ ਕਰ ਦਿੱਤਾ ਹੈ, ਮਹਾਰਾਜ ਕਹਿੰਦੇ ਉਹ ਰੂਹਾਂ ਪਰਤ ਕੇ ਕਦੀ ਵੀ ਮਾਲਕ ਦੀ ਯਾਦ ਤੋਂ, ਪਿਆਰ ਤੋਂ ਵਿਛੜਦੀਆਂ ਨਹੀਂ। ਇੱਕ ਹੁੰਦਾ ਸਾਧ ਸੰਗਤ ਸਰੀਰਕ ਵਿਛੋੜਾ, ਇੱਕ ਹੁੰਦਾ ਮਨ ਦਾ ਵਿਛੋੜਾ। ਬਹੁਤ ਵਾਰੀ ਅਸੀਂ ਤਨ ਕਰਕੇ ਤੇ ਗੁਰੂ ਦੇ ਨੇੜੇ ਆ, ਪਰ ਮਨ ਕਰਕੇ ਦੂਰ ਹੁੰਦੇ ਹਾਂ। ਤੇ ਕੁਝ ਰੂਹਾਂ ਐਸੀਆਂ ਵੀ ਹੁੰਦੀਆਂ ਨੇ, ਮਨ ਕਰਕੇ ਉਹ ਦੂਰ ਬੈਠੀਆਂ ਹੁੰਦੀਆਂ ਨੇ, ਪਰ ਉਹ ਤਨ ਕਰਕੇ ਰੱਬੀ ਹਾਸਲ, ਮਿਲਾਪ ਹਾਸਲ ਕਰ ਲੈਂਦੀਆਂ ਨੇ। ਅਸੀਂ ਤਨ ਕਰਕੇ ਨੇੜੇ ਹੋਈਏ ਭਾਵੇਂ ਨਾ, ਸਾਨੂੰ ਮਨ ਕਰਕੇ ਗੁਰੂ ਦੀ ਹਜ਼ੂਰੀ 'ਚ ਜ਼ਰੂਰ ਰਹਿਣਾ ਚਾਹੀਦਾ। ਭਾਵ ਸੁਰਤ ਹਮੇਸ਼ਾ ਗੁਰੂ ਚਰਨਾਂ, ਗੁਰੂ ਸ਼ਬਦ ਤੇ ਗੁਰੂ ਸਿਮਰਨ ਵਿੱਚ ਜੁੜੀ ਰਹਿਣੀ ਚਾਹੀਦੀ ਹੈ। ਬਾਹਰ ਜਾਉ ਲਖ ਬੇਰੀਆਂ ਹਰ ਸੱਜਣ ਅਗਮ ਅਗਾਹ। ਮਹਾਰਾਜ ਕਹਿੰਦੇ ਅਸੀਂ ਉਸ ਸੱਜਣ ਤੋਂ ਲੱਖਾਂ ਵਾਰ ਕੁਰਬਾਨ ਜਾਂਦੇ ਹਾਂ ਜੋ ਅਗੰਮ ਹੈ ਤੇ ਅਗਾਧ ਹੈ।
ਭਾਵ ਜਿਸ ਨੂੰ ਅਸੀਂ ਪਕੜ ਨਹੀਂ ਸਕਦੇ, ਜੋ ਸਾਡੀ ਪਹੁੰਚ ਤੋਂ ਪਰੇ ਹੈ, ਜਿਸ ਨੂੰ ਕਿਸੇ ਵੀ ਤਰੀਕੇ ਵਿੱਚ, ਕਿਸੇ ਵੀ ਰੂਪ ਵਿੱਚ ਸਮਝਿਆ, ਪਕੜਿਆ, ਅਪਣਾਇਆ ਨਹੀਂ ਜਾ ਸਕਦਾ। ਬਸ ਅਸੀਂ ਉਹਦੇ ਹੋ ਸਕਦੇ ਹਾਂ, ਉਹਦੇ ਗੁਣ ਗਾ ਸਕਦੇ ਹਾਂ, ਉਹਦੇ ਗੁਣ ਗਾਉਂਦਿਆਂ ਗਾਉਂਦਿਆਂ ਉਹਦੇ 'ਚ ਲੀਨ ਹੋ ਸਕਦੇ ਹਾਂ, ਪਰ ਉਹਦਾ ਅੰਤ ਨਹੀਂ ਪਾ ਸਕਦੇ। ਜਿਵੇਂ ਬੂੰਦ ਕਦੀ ਵੀ ਸਾਗਰ ਦਾ ਅੰਤ ਨਹੀਂ ਪਾ ਸਕਦੀ। ਹਾਂ, ਬੂੰਦ ਚਾਹੇ ਸਾਗਰ ਵਿੱਚ ਮਿਲ ਕੇ ਸਾਗਰ ਦਾ ਰੂਪ ਜ਼ਰੂਰ ਹੋ ਜਾਂਦੀ ਹੈ, ਸਾਗਰ ਤੋਂ ਵੱਡੀ ਨਹੀਂ ਹੁੰਦੀ, ਸਾਗਰ ਦਾ ਅੰਤ ਵੀ ਨਹੀਂ ਪਾਉਂਦੀ ਤੇ ਨਾ ਪਾਉਣ ਦੀ ਲੋੜ ਹੈ। ਕੇਵਲ ਬੂੰਦ ਨੇ ਸਾਗਰ ਵਿੱਚ ਮਿਲਣਾ ਹੈ ਬਸ। ਬੂੰਦ ਦੀ ਯਾਤਰਾ, ਬੂੰਦ ਦਾ ਕਰਮ ਹੈ ਕਿ ਬੂੰਦ ਸਾਗਰ ਨੂੰ ਸਮਰਪਿਤ ਹੋ ਜਾਏ, ਸਾਗਰ ਵਿੱਚ ਮਿਲ ਜਾਏ। ਬੂੰਦ ਦੀ ਆਪਣੀ ਹੋਂਦ ਤਾਂ ਖਤਮ ਹੋ ਜਾਏਗੀ, ਪਰ ਬੂੰਦ ਇੱਕ ਬਹੁਤ ਵੱਡੇ ਸਾਗਰ ਦਾ ਰੂਪ ਧਾਰਨ ਕਰ ਜਾਏਗੀ। ਇਸੇ ਤਰ੍ਹਾਂ ਇਹ ਜੀਵ ਜਦੋਂ ਮਾਲਕ ਦੀ ਮਿਹਰ ਸਦਕਾ, ਰੱਬੀ ਬਖਸ਼ਿਸ਼ ਸਦਕਾ ਮਿਲਾਪ ਹਾਸਲ ਕਰਦਾ ਹੈ, ਇਹ ਤਨ ਮਨ ਸਰੀਰ ਕਰਕੇ ਮਿਟ ਤੇ ਜਾਂਦਾ ਹੈ, ਪਰ ਅਸਲ ਵਿੱਚ ਉਹ ਬੇਅੰਤ ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ, ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਤਾਂ ਮਹਾਰਾਜ ਕਹਿੰਦੇ ਉਸ ਅਗੰਮ ਅਗਾਧ ਸੱਜਣ ਵਾਹਿਗੁਰੂ ਜੀ ਜਿਹਨੂੰ ਆਪਣੇ ਨਾਲ ਮੇਲ ਲੈਂਦੇ ਨੇ, ਉਹਨਾਂ ਤੋਂ ਅਸੀਂ ਰੂਹਾਂ ਤੋਂ ਵੀ ਬਲਿਹਾਰ ਹਾਂ ਤੇ ਉਸ ਮਾਲਕ ਤੋਂ ਵੀ ਕੁਰਬਾਨ ਜਾਂਦੇ ਹਾਂ। ਸ਼ਰਮ ਪਈ ਨਾਰਾਇਣੈ ਨਾਨਕ ਦਰ ਪਈਆ ਹਾਂ। ਜਿਹੜੀਆਂ ਰੂਹਾਂ ਉਸ ਮਾਲਕ ਦੇ ਦਰ ਤੇ ਪੈ ਜਾਂਦੀਆਂ ਨੇ, ਉਹਦੀ ਸ਼ਰਨ ਵਿੱਚ ਆ ਜਾਂਦੀਆਂ ਨੇ, ਉਹ ਹਮੇਸ਼ਾ ਹੀ ਉਸ ਮਾਲਕ ਦੀ ਬਖਸ਼ਿਸ਼ ਦਾ ਆਨੰਦ ਮਾਣਦੀਆਂ ਹਨ। ਸ਼ਰਮ ਦਾ ਅਰਥ ਹੁੰਦਾ ਸ਼ਰਨ। ਨਾਰਾਇਣ ਦੀ ਸ਼ਰਨ ਵਿੱਚ ਜੋ ਪੈ ਜਾਂਦਾ ਹੈ, ਮਹਾਰਾਜ ਕਹਿੰਦੇ ਸਮਝ ਲਓ ਉਹ ਉਸ ਮਾਲਕ ਦੀ ਬਖਸ਼ਿਸ਼ ਦਾ ਆਨੰਦ, ਉਹਦਾ ਮਿਲਾਪ ਹਾਸਲ ਕਰ ਲੈਂਦਾ ਹੈ। ਤੇ ਐਸੀਆਂ ਰੂਹਾਂ ਪ੍ਰਥਾਏ ਫਿਰ ਮਹਾਰਾਜ ਅਖੀਰ ਵਿੱਚ ਕਿਰਪਾ ਕਰਦੇ ਨੇ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ। ਉਹਨਾਂ ਵਾਸਤੇ ਪੋਹ ਦਾ ਮਹੀਨਾ ਸਾਰੇ ਸੁੱਖ ਲੈ ਆਉਂਦਾ ਹੈ, ਉਹਨਾਂ ਲਈ ਸੁਹੰਦਾ ਹੋ ਜਾਂਦਾ ਹੈ, ਉਹਨਾਂ ਲਈ ਇਹ ਮਹੀਨਾ ਚੜ੍ਹਦੀ ਕਲਾ ਵਾਲਾ ਹੋ ਜਾਂਦਾ ਹੈ। ਉਹ ਠੰਡੇ ਬੁਰਜ ਵਿੱਚੋਂ ਵੀ ਮਾਲਕ ਦੀ ਬਖਸ਼ਿਸ਼ ਦਾ ਆਨੰਦ ਮਾਣਦੇ ਨੇ। ਚਮਕੌਰ ਦੀ ਗੜ੍ਹੀ ਵਿੱਚ 1.25 ਲੱਖ ਨਾਲ ਲੜ ਕੇ ਵੀ ਉਸ ਮਾਲਕ ਦੇ ਪਿਆਰ ਵਿੱਚ ਜੁੜੇ ਰਹਿੰਦੇ ਨੇ। ਭੁੱਖੇ ਰਹਿ ਕੇ ਵੀ, ਉਣੀਂਦਰੇ ਰਹਿ ਕੇ, ਪਿਆਸੇ ਰਹਿ ਕੇ ਵੀ ਗੀਤ ਗਾਉਂਦੇ ਨੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਉਹ ਕਹਿੰਦੇ ਸੱਚੇ ਪਾਤਸ਼ਾਹ, ਅਗਰ ਤੂੰ ਹੈ ਤੇ ਮੈਨੂੰ ਸਾਰੇ ਹਾਲਾਤ ਸੁੱਖ ਦੇ ਰਹੇ ਨੇ, ਸਭ ਕੁਝ ਮੇਰੇ ਵਾਸਤੇ ਭਲਾ ਹੈ, ਪਰ ਜੇ ਤੇਰੀ ਯਾਦ ਵਿਛੜ ਜਾਏ, ਤੇਰਾ ਵਿਛੋੜਾ ਹੋ ਜਾਏ, ਤੈਨੂੰ ਭੁੱਲ ਜਾਈਏ ਤੇ ਸਭ ਕੁਝ ਸਾਡੇ ਵਾਸਤੇ ਜ਼ਹਿਰੀ ਨਾਗਾਂ ਦੇ ਸਮਾਨ ਹੋ ਜਾਂਦਾ ਹੈ। ਪੋਖ ਦਾ ਮਹੀਨਾ ਸੁਹਾਵਣਾ ਹੋ ਜਾਏ, ਸੁਹੰਦਾ ਹੋ ਜਾਏ। ਇਸ ਲਈ ਮਹਾਰਾਜ ਕਹਿੰਦੇ ਨੇ ਅਸੀਂ ਉਸ ਮਾਲਕ ਦੇ ਦਰ ਤੋਂ ਬਖਸ਼ੇ ਜਾਈਏ। ਜਿਨ੍ਹਾਂ ਨੂੰ ਉਹ ਬਖਸ਼ ਲਏ, ਉਹ ਕਿਰਪਾ ਕਰ ਦੇ, ਉਹ ਹਮੇਸ਼ਾ ਚੜ੍ਹਦੀ ਕਲਾ ਵਾਲਾ ਜੀਵਨ ਜਿਉਂਦੇ ਹਨ।
ਪੋਹ ਦਾ ਮਹੀਨਾ ਆ ਰਿਹਾ ਹੈ, ਆਰੰਭ ਹੋਇਆ ਹੈ। ਆਪਾਂ ਯਤਨ ਕਰਨਾ ਹੈ ਜਿੱਥੇ ਇਸ ਮਹੀਨੇ ਵਿੱਚ ਅਸੀਂ ਬਹੁਤ ਜ਼ਿਆਦਾ ਖੁਸ਼ੀ ਦੇ ਕਾਰਜਾਂ ਤੋਂ ਸੰਕੋਚ ਕਰਨਾ ਹੈ, ਭੰਗੜੇ, ਗਾਣੇ ਆਦਿਕ ਤੋਂ ਸੰਕੋਚ ਕਰਨਾ ਹੈ, ਉੱਥੇ ਨਾਲ ਨਾਲ ਗੁਰੂ ਕੇ ਲਾਲਾਂ ਦੀ, ਚਾਰੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਉਹਨਾਂ ਦੀ ਕੁਰਬਾਨੀ, ਉਹਨਾਂ ਗੁਰਸਿੱਖ ਰੂਹਾਂ, ਉਹਨਾਂ ਗੁਰਸਿੱਖਾਂ ਦੀ ਭਾਵਨੀ ਸੇਵਾ ਦੀ ਕਦਰ ਕਰਦਿਆਂ ਗੁਰੂ ਪਿਆਰ ਵਿੱਚ ਭਿੱਜ ਕੇ ਅਸੀਂ ਗੁਰੂ ਗੁਰੂ ਦਾ ਜਾਪ ਕਰਨਾ ਹੈ। ਨਿਤਨੇਮ ਦੇ ਜਾਪ ਕਰੋ, ਬਾਣੀ ਦੇ ਜਾਪ ਕਰੋ ਤੇ ਆਪਣੇ ਬੱਚਿਆਂ ਨੂੰ ਪੋਹ ਮਹੀਨੇ ਦਾ ਇਤਿਹਾਸ ਜ਼ਰੂਰ ਸੁਣਾਓ ਤਾਂ ਕਿ ਉਹਨਾਂ ਦੇ ਮਨ ਅੰਦਰ ਵੀ ਗੁਰੂ ਕੇ ਲਾਲਾਂ ਦਾ ਪਿਆਰ ਬਣ ਆਵੇ, ਉਹ ਵੀ ਸਿੱਖੀ ਸਿਦਕ ਨਿਭਾਉਂਦਿਆਂ ਚੜ੍ਹਦੀ ਕਲਾ ਵਾਲਾ ਜੀਵਨ ਜੀਣ। ਬਹੁਤ ਬਹੁਤ ਧੰਨਵਾਦ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।